ਇੱਕ ਸਮੇਂ ਪੰਜਾਬ ਏਕਤਾ ਪਾਰਟੀ ਵੱਲੋਂ ਸੁਖਪਾਲ ਸਿੰਘ ਖਹਿਰਾ ਤੇ ਟਕਸਾਲੀ ਅਕਾਲੀ ਦਲ ਦੇ Ranjit Singh Brahmpura ਇਕਮੁੱਠ ਹੋਣ ਲਈ ਤਿਆਰ ਬਰ ਤਿਆਰ ਦਿਖਾਈ ਦੇ ਰਹੇ ਸਨ, ਪਰ ਅੱਜ ਕੱਲ੍ਹ ਇੱਕ ਦੂਜੇ ਦੇ ਆਹਮੋ ਸਾਹਮਣੇ ਹੁੰਦੇ ਦਿਖਾਈ ਦੇ ਰਹੇ ਨੇ। ਇਸ ਤਕਰਾਰ ਦੀ ਅਸਲ ਵਜ੍ਹਾ ਖਡੂਰ ਸਾਹਿਬ ਦੀ ਸੀਟ, ਜਿੱਥੇ ਟਕਸਾਲੀਆਂ ਨੇ ਜਨਰਲ ਜੈ ਜੈ ਸਿੰਘ ਨੂੰ ਅਤੇ PDA ਨੇ ਪਰਮਜੀਤ ਕੌਰ ਖਾਲੜਾ ਨੂੰ ਆਪਣਾ ਉਮੀਦਵਾਰ ਬਣਾਇਆ, ਪਰ PDA ਵੱਲੋਂ ਸੁਖਪਾਲ ਸਿੰਘ ਖਹਿਰਾ ਵਾਰ-ਵਾਰ Ranjit Singh Brahmpura ਨੂੰ ਖਾਲੜਾ ਦੇ ਪੱਖ ਵਿੱਚ ਜਨਰਲ ਜੇ ਜੇ ਸਿੰਘ ਦੀ ਉਮੀਦਵਾਰੀ ਵਾਪਸ ਲੈਣ ਦੀ ਅਪੀਲ ਕਰਦੇ ਨੇ, ਪਰ Ranjit Singh Brahmpura ਨੇ ਸੁਖਪਾਲ ਸਿੰਘ ਖਹਿਰਾ ਦੀ ਇਸ ਅਪੀਲ ਨੂੰ ਸਿਰੇ ਤੋਂ ਨਕਾਰ ਦਿੱਤਾ ਹੈ।
ਉਹ ਖਹਿਰਾ ਤੇ ਐਵੇਂ, ਖਹਿਰੇ ਦਾ ਤੇ ਮੈਂ ਸਮਝਦਾ ਉਹ ਤਾਂ ਐਵੇਂ ਹਵਾ 'ਚ ਗੱਲਾਂ ਕਰਦਾ ਰਹਿੰਦਾ, ਉਹ ਉਹਦੀ ਗੱਲ ਦਾ ਮੈਨੂੰ ਨਹੀਂ, ਮੇਰੇ ਤੇ ਨਹੀਂ ਕੋਈ ਅਸਰ।
ਪਰ ਸੇਖਵਾਂ ਨੇ ਜਿਹੜਾ ਬਿਆਨ ਦਿੱਤਾ, ਉਹ ਤੁਹਾਡੀ ਪਾਰਟੀ ਦੇ ਨੇ, ਪਰ ਉਹਨਾਂ ਨੇ ਐਸਾ ਬਿਆਨ ਕਿਉਂ ਦਿੱਤਾ?
ਮੇਰਾ ਮਤਲਬ ਇਹ ਆ, ਉਹ ਉਹਨਾਂ ਨੂੰ ਮਿਲਣਗੇ ਤੇ ਉਹਨਾਂ ਨੂੰ ਪੁੱਛ ਲਾਂਗੇ। ਮੈਂ ਉਹਨਾਂ ਨੂੰ ਪੁੱਛਿਆ ਸੀ ਤੇ ਉਹ ਮੈਨੂੰ ਕਹਿੰਦੇ ਸੀ ਇਹ ਤੇ ਪਹਿਲਾ ਬਿਆਨ ਆ, ਮਗਰੋਂ ਮੈਂ ਕੋਈ ਬਿਆਨ ਨਹੀਂ ਦਿੱਤਾ।
ਤੇ ਵੀ ਕਿਹਾ ਜਾ ਰਿਹਾ ਕਿ ਜੇ ਜੇ ਸਿੰਘ ਉਹਨਾਂ ਦੀ ਕੋਈ ਪੰਥਕ ਕੋਈ ਸੇਵਾ ਨਹੀਂ ਹੈ, ਇਸ ਕਰਕੇ ਪਰ ਖਾਲੜਾ ਨਾਲ ਪੰਥਕ ਉਹਨਾਂ ਨੇ ਕੁਰਬਾਨੀ ਵੀ ਹੈ ਤੇ।
ਪੰਥ ਕੋਨੇ ਦੇਸ਼ ਦੀ ਸੇਵਾ ਨਹੀਂ ਕੀਤੀ? ਪੰਥ ਤੇ ਦੇਸ਼ ਵੱਖਰਾ ਕੋਈ? ਅਸੀਂ ਤਾਂ ਸਾਰੇ ਲੋਕਾਂ ਨੂੰ ਪੰਥ ਹੀ ਸਮਝਦੇ ਹਾਂ। ਮੇਰਾ ਮਤਲਬ ਜਿਹੜਾ ਪੰਥ ਆ, ਉਹ ਪੰਥ ਜਿਹੜਾ ਬਹੁਤ ਵੱਡੀ ਚੀਜ਼ ਆ, ਪਰ ਦੇਸ਼ ਬਹੁਤ ਵੱਡੀ ਚੀਜ਼ ਆ। ਉਹਨਾਂ ਨੇ ਅਠਾਰਾਂ ਵੀਹ ਲੱਖ ਲੋਕਾਂ ਦੇ ਕਮਾਂਡ ਕੀਤੀ ਆ। ਪਹਿਲਾ ਸਿੱਖ ਜਰਨੈਲ ਆ ਜਿਹੜਾ ਹੋਇਆ ਔਰ ਬਾਰਡਰ ਦੇ ਉੱਤੇ ਲੜਦਾ ਰਿਹਾ, ਉਹਦੇ ਇੱਥੋਂ ਗੋਲੀਆਂ ਗਾਲੀ ਵੱਜੀਆਂ, ਪਿਛਲੇ ਬੰਨੇ ਨਿਕਲੀਆਂ। ਇਹ ਕੁਰਬਾਨੀ ਨੂੰ ਕੋਈ ਵੱਡੀ ਕੁਰਬਾਨੀ ਆ? ਜਿਹੜਾ ਜਿਹੜਾ ਸਰਹੱਦ ਤੇ ਲੋਕਾਂ ਦੀ ਖਾਤਰ, ਦੇਸ਼ ਦੀ ਖਾਤਰ ਲੜਦਾ ਮਰਦਾ ਵਾ, ਉਹਦੀ ਕੁਰਬਾਨੀ ਕੋਈ ਨਹੀਂ।